ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਦੇਖੋ ਕੰਬਾਈਨ ਆਉਂਦੀ ਆ, ਅਨਰੇਡੀ ਆ, ਲੋਡਰ ਨਾਲੇ ਚੱਕ ਲਿਆਉਂਦੇ ਨੇ। ਪੂਰੇ ਜ਼ੋਰਾਂ ਨਾਲ ਕੰਮ ਚੱਲਦਾ ਤੁਹਾਡੇ ਸਾਹਮਣੇ ਆ। ਦੇਖੋ ਮਸ਼ੀਨਾਂ ਹੀ ਮਸ਼ੀਨਾਂ ਖੜੀਆਂ ਨੇ ਤੇ ਆਪਾਂ ਵੀ ਆਈ ਸੀ, ਆਪਣੇ ਵਾਲੀ ਦਾ ਥਰੈਸ਼ਰ ਬਦਲ ਹੋ ਰਿਹਾ। ਚਲੋ ਜੀ ਤੁਸੀਂ ਕੋਈ ਨਾ, ਥਰੈਸ਼ਰ ਬਦਲ ਹੋ ਰਿਹਾ। ਦੇਖੋ ਝੋਨੇ ਵਾਲਾ ਪੈ ਰਿਹਾ ਆ। ਲਓ ਜੀ ਕਰੋ ਚੈੱਕ, ਮਸ਼ੀਨਾਂ ਹੀ ਮਸ਼ੀਨਾਂ ਖੜੀਆਂ ਨੇ, ਪੂਰੇ ਚੋਟੀ ਪੱਧਰ ਤੇ ਕੰਮ ਚੱਲ ਰਿਹਾ। ਦਿਨ ਰਾਤ ਇੱਕ ਕਰਿਆ ਪਿਆ ਪ੍ਰੀਤ ਵੱਲੋਂ। ਮਾਮਾ ਜੀ ਕੋਲ ਖੜ ਕੇ ਕਰਾ ਰਹੇ ਨੇ ਕੰਮ। ਗਰਮੀ ਗਰਮੀ ਹੋਏ ਪਏ ਨੇ ਦੇਖੋ। ਲਓ ਜੀ ਮਿੱਤਰੋ, ਤੇ ਕਰੋ ਚੈੱਕ, ਜਾਲੀ ਲਾ ਰਹੇ ਨੇ ਕਾਲੇ ਹੋਣੀ। ਲਓ ਜੀ ਕਰੋ ਚੈੱਕ।
ਐਂਚੀ ਦੀ ਅੰਦਰਲੀ ਸਾਈਡ ਨਹੀਂ ਹੈਗਾ।
ਪਰਲੇ ਪਾਸੇ ਹੈਗਾ, ਇੱਧਰ ਵੀ ਹੈਗਾ।
ਬਹਿ ਕੇ ਦੇਖ ਲੈ ਥੱਲੇ।
ਬੈਠੇ ਹੀ ਦੀ ਮੈਂ ਜਿੱਥੇ ਨਿਗਾਹ ਮਾਰੀ ਉੱਥੇ।
ਬਹੁਤ ਸੋਹਣੀ ਬਣ ਗਈ ਟਰਾਲੀ, 19 ਫੁੱਟੀ ਆ ਇਹ। ਲਓ ਜੀ ਜਾਲੀ ਲਾ ਰਹੇ ਨੇ। ਅੱਜ ਤੋਰੇਂਗੇ ਕੱਲ ਨੂੰ? ਕੱਲ ਨੂੰ ਹਲ ਤਾਂ ਰਹਿੰਦਾ ਕੰਮ ਹੈ ਨਾ ਕੁਛ, ਹਲੇ ਰਹਿੰਦੀ ਹੈ ਜੀ ਟੇਪ ਟੂਪ ਜੀ। ਆਹ ਨੰਬਰ ਆ ਕਾਲੇ ਬਾਈ ਦਾ, ਜੇ ਕਿਸੇ ਨੇ ਕੋਈ ਵੀ ਸੰਦ ਬਣਾਉਣਾ ਤਾਂ ਆਹ ਨੰਬਰ ਤੇ ਕਾਲ ਕਰ ਲਿਓ ਜੀ। ਮਿੱਤਰੋ, ਟਰਾਲੀ ਆਪਣੀ ਪੇਂਟ ਹੋ ਗਈ ਤੀ ਤੇ ਹੁਣ ਆਪਾਂ ਲਗਾਉਣੇ ਆ ਇਹਦੇ ਟੇਪ ਰੇਡੀਅਲ। ਵੀਰ ਪਹੁੰਚ ਗਿਆ। ਮਿਣਤੀ ਗਿਣਤੀ ਚੱਲਦੀ ਆ ਤਾਂ ਕਿ ਇੱਕ ਸਾਰ ਲੱਗ ਜਾਣ। ਬਾਕੀ ਤੁਸੀਂ ਫਿਨਿਸ਼ਿੰਗ ਦੇਖ ਲਓ ਕਿੱਦਾਂ ਦੀ ਲੱਗਦੀ ਆ। ਲਓ ਦੀਂਹਦਾ ਮੂੰਹ ਪੁਰਾਣੀ ਟਰਾਲੀ ਤੇ ਆ ਇਹ, ਬਹੁਤ ਵਧੀਆ, ਫਿਰ ਵੀ ਉਸ ਹਿਸਾਬ ਨਾਲ ਪੂਰਾ ਓਕੇ ਆ ਰਿਪੋਰਟ। 18.5 ਫੁੱਟੀ ਆ ਇਹ ਪਲਾਹੇ ਵਾਲੀ।
ਲਓ ਜੀ ਮਿੱਤਰੋ, ਕਰੋ ਚੈੱਕ। ਪੀਲਾ ਕਾਲਾ। ਇਹ ਸਟਾਈਲ ਥੋੜ੍ਹਾ ਜਿਹਾ ਬਦਲ ਨਹੀਂ ਗਿਆ ਉਰੇ ਆ ਕੇ? ਜਿਉਂ ਜਿਉਂ ਸਟਿੱਕਰ ਲੱਗੀ ਜਾਂਦੇ ਨੇ, ਜਿਉਂ ਜਿਉਂ ਟਰਾਲੀ 'ਚ ਜਾਨ ਪਈ ਜਾਂਦੀ ਆ। ਮਾਰੋ ਝਾਤੀ ਸਾਈਡ ਤੇ। ਲਓ ਜੀ, ਕਰੋ ਚੈੱਕ। ਸਪਰੇਅ ਚੱਲਦੀ ਹੈ ਜੀ 26 ਨੂੰ ਦੂਸਰੀ। ਆ ਲੱਗੇ ਹੋਏ ਨੇ ਇੱਧਰ ਦੇਖੋ ਚਾਰੇ ਜਾਣੇ। ਚੱਕਰ ਨਹੀਂ ਮੈਚ ਖਾਂਦੇ ਪੰਪ ਨਾਲ। ਹਾਲੇ ਤਾਂ ਲੱਗੇ ਹੀ ਨੇ ਬੰਦੇ। ਆਹ ਵੱਟ ਦੇ ਉੱਪਰ ਜੀ ਪਾਈਪ ਲੈ ਗਏ ਨਾਲ, ਉਹ ਪਰਲੇ ਪਲਾਟ ਨੂੰ ਕੱਢਦੇ ਨੇ ਸਵੀਟ ਕਾਰਨ ਵਾਲੇ ਨੂੰ, ਜਿਹੜੀ ਆਪਾਂ ਮੱਕੀ ਵਿੱਚ ਪਾਹੀ ਤੀ। ਲਾਡੀ ਬਾਈ ਆਪਣੇ ਨਾਲ ਆ। ਲਾਡੀ ਬਾਈ ਨਾਲ ਹੁਣ ਜਾ ਕੇ ਆਪਾਂ ਨੇ, ਜੌਂਡੀਅਰ ਆ ਗਿਆ ਆਪਣਾ, ਤੇ ਉਹਦੇ ਆਪਾਂ ਨੇ ਸਪਰੇਅ ਵਾਲੇ ਤੇ ਰੇਹ ਖਾਦ ਵਾਲੇ ਟਾਇਰ ਕਰਨੇ ਨੇ ਚੇਂਜ, ਉਹ ਕਰਦੇ ਆ। ਤੇ ਬਹੁਤ ਵੀਰਾਂ ਦੇ ਫੋਨ ਆਉਂਦੇ ਨੇ, ਬਹੁਤ ਦੂਰੋਂ ਦੂਰੋਂ ਫੋਨ ਆਉਂਦੇ ਨੇ ਟਰੈਕ ਵਾਲੀ ਮਸ਼ੀਨ ਲਈ। ਹਲੇ ਇੱਕ ਸੇਮ ਵਾਲੇ ਇਲਾਕੇ ਚੋਂ ਵੀ ਆਇਆ ਤੀ, ਅਬੋਹਰ ਕੋਲੋਂ ਵੀਰ ਦਾ ਫੋਨ, ਮੁੜ ਕੇ ਕਹਿੰਦਾ ਮੈਂ ਦੱਸਦਾ, ਕੱਲ੍ਹ ਸਵੇਰੇ ਆਇਆ ਤੀ ਉਹਦਾ, ਕਹਿੰਦਾ 5-7 ਦਿਨ ਨੂੰ ਵੱਢਣ ਵਾਲੀ ਹੁੰਦੀ ਆ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਆਪਾਂ ਨੂੰ ਯਾਦ ਕਰਦੇ ਨੇ ਤੇ ਫੋਨ ਕਰਦੇ ਨੇ। ਹਾਂਜੀ, ਲਓ ਜੀ, ਕਰੋ ਟਰੈਕਟਰ ਦੇ ਦਰਸ਼ਨ, ਪਹੁੰਚ ਗਿਆ। ਆਹ ਟਾਇਰ ਨੇ ਇਹਦੇ, ਆਪਾਂ ਖੋਲ੍ਹਣੇ ਨੇ। ਤੇ ਖੋਲ੍ਹ ਕੇ ਹੁਣ ਆਪਾਂ ਟਾਇਰ ਇਹਨੂੰ ਲਾਉਣੇ ਨੇ ਆਪਣੇ ਇਹਦੇ ਓਰੀਜਨਲ ਟਾਇਰ। ਤੇ ਕਿਉਂਕਿ ਆਲੂਆਂ ਦੀ ਬਿਜਾਈ ਤੇ ਬਹਾਈ ਤੇ ਝੋਨਾ ਢੋ ਢੋਆਈ ਕਰਨਾ। ਪਹੁੰਚ ਗਿਆ ਟਰੈਕਟਰ ਆਪਣੇ ਕੋਲ, ਲੱਗਦੇ ਆ ਇਹਨੂੰ ਕੰਮ ਕਰਦੇ ਆ ਇਹਦਾ ਰੈਡੀ। ਟਾਇਰ ਆਹ ਲਾਉਣੇ ਨੇ ਆਪਾਂ ਨੇ, ਤੇ ਕੱਦੂ ਦੇ ਕਾਰਨ ਮਾੜਾ ਮੋਟਾ ਜਿਹੜਾ ਰੰਗ ਲਿਆ ਤੇ ਲਿਆਂਦਾ ਪਿਆ, ਇਹ ਮਾਰ ਕੇ ਆਪਾਂ ਫੇਰ ਤੇ ਨਾਲੇ ਉੱਧਰਲੇ ਪਾਸੇ ਬੈੜ ਲਵਾਏ ਤੀ ਟਿੱਕੀਆਂ, ਉਹਨਾਂ ਤੇ ਵੱਜ ਜੂ ਰੰਗ ਤੇ ਪੇਂਟ ਕਰਕੇ ਫਿੱਟ ਕਰਾਂਗੇ ਹੁਣ ਵਧੀਆ ਤਰੀਕੇ ਨਾਲ। ਸਪਰੇਅ ਲਿਆਂਦੀ ਪਈ ਆ ਓਰੀਜਨਲ ਤੇ ਉਹ ਮਾਰਦੇ ਆ, ਸਾਫ਼ ਰਹਿਣਗੇ ਤੇ ਜਚਣਗੇ ਵੀ ਮਾੜੇ ਮੋਟੇ। ਟੇਕ ਮਾਰਨਾ ਯਾਰ ਲਈ ਖੁਰਚ ਆਪਾਂ ਨੇ ਚੰਗੀ ਤਰ੍ਹਾਂ। ਆਹ ਦੇਖੋ, ਐਨ ਸਾਫ਼ ਕਰਤੀ ਖੁਰਚ ਕੇ। ਜੌਂਡੀਅਰ ਦੀ ਓਰੀਜਨਲ ਆ ਇਹ, 300 ਗ੍ਰਾਮ ਆ ਇਹਦੇ ਵਿੱਚ। ਲੱਗਿਆ ਆਪਾਂ ਰਿਮਾਂ ਤੇ ਪੇਂਟ ਮਾਰਨ। ਲੈ ਦੇਖ ਲੈ ਸਾਈਡ ਤੇ ਮਾਰ ਕੇ। ਫੁਹਾਰਾ ਬੜਾ ਗਲਤ ਮਾਰਦਾ ਯਾਰ। ਬਸ ਲਾਡੀ ਲਿਆਂਦਾ ਟਰੈਕਟਰ, ਲਾਡੀ ਨੇ ਇਕੱਲੇ ਨਹੀਂ, ਦੇਖੋ ਖਿੱਚੀ ਆਉਂਦਾ ਗਜਾਂ ਨਾਲੇ। ਲੈ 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 ਲੈ, ਬਸ ਜ਼ਿਆਦੇ ਲਿਆਇਆ ਫਿਰ। ਲਓ ਜੀ, ਲਾਡੀ ਬਾਈ ਖੋਲ ਰਿਹਾ ਨਾਟ। ਨਾਟ ਗਾਰਾ ਪੈਣ ਕਰਕੇ ਹੋਏ ਪਏ ਨੇ ਬਹੁਤ ਜ਼ਿਆਦਾ ਟਾਈਟ, ਜੰਮਿਆ ਪਿਆ ਤੇ ਹਥੌੜੇ ਨਾਲ ਖੋਲ ਰਿਹਾ ਮਾਰ ਮਾਰ ਸੱਟਾਂ। ਇਦਾਂ ਪੈਂਦਾ ਟਾਇਰ ਤੇ ਥੱਲੇ ਵੀ ਟਾਇਰ ਰੱਖਿਆ, ਟਾਇਰ ਦੇ ਉੱਤੇ ਗੁਟਕਾ। ਤੇ ਹੁਣ ਤਕਰੀਬਨ ਦੇਖਦੇ ਆਂ ਵੀ ਕਿੱਥੇ ਕੁ ਆਉਂਦੀ ਆ ਅਲਾਈਨਮੈਂਟ। ਬੰਦੇ ਕਈ ਲੱਗੇ ਹੋਏ ਨੇ।
ਨਹੀਂ ਨਹੀਂ ਨਹੀਂ, ਠੀਕ ਹੈ ਜੀ।
ਤਕਰੀਬਨ ਬਰੋਬਰ ਜਿਹੀ ਆਊਗਾ ਜੀ। ਥੋੜਾ ਜਿਹਾ ਮੈਨੂੰ ਲੱਗਦਾ ਵੱਧ ਗਿਆ। ਉੱਤੋਂ ਪਾ ਲਓ।
ਉਹ ਇਧਰੋਂ ਚੱਕ ਦੇ ਮੜੇ
ਉਹ ਤਾਂ ਮੈਂ ਜੈਕ ਚੱਕ ਦੂੰਗਾ, ਤੁਸੀਂ ਪਾ ਲਓ
ਜੈਕ ਚੱਕ ਦੇ।
ਜੀ ਮਿੱਤਰੋ। ਤੇ ਮਗਰਲੇ ਟਾਇਰਾਂ ਦਾ ਕੰਮ ਕਰਤਾ ਤੇ ਮੂਹਰਲਿਆਂ ਦੇ ਨਟ ਖੋਲੇ, ਜੈਕ ਲਿਆ ਲਾ ਤੇ ਹੁਣ ਲਾਡੀ ਬਾਈ ਨੇ ਕਰ ਦੇਣਾ।
ਟਾਈਮ ਨਹੀਂ ਲੱਗਣਾ ਦੀ ਦੇਖੀ 10।
ਨਾਲ ਮੁਲਾਜ਼ਮ ਹੈਗੇ ਉਰੇ ਦੋ, ਕਿਉਂਕਿ ਆਪਾਂ ਨੂੰ ਥੋੜਾ ਜਿਹਾ ਕੰਮ ਹੈ, ਉਹਦੇ ਕਰਕੇ ਆਪਾਂ ਚੱਲੇ ਆ ਕੰਮ, ਨਹੀਂ ਤਾਂ ਆਪਾਂ ਉਰੇ ਕਰਾਉਂਦੇ ਜ਼ਰੂਰ। ਤੇ ਹੁਣ ਗੱਡੀ ਕੱਢ ਲਈ ਬੰਦਿਆਂ ਨੇ। ਥੋੜਾ ਜਿਹਾ ਜਿਹੜਾ ਚੱਲਦਾ ਕੰਮਕਾਰ ਨਵੇਂ ਮਕਾਨ ਦਾ ਤੇ ਉਹਦਾ ਦੇਖਣ ਜਾਣਾ ਪੱਥਰ, ਉਹ ਦੇਖ ਕੇ ਆਉਣੇ ਆ। ਬੰਦੇ ਬਹਿ ਗਏ ਗੱਡੀ ਦੇ ਵਿੱਚ। ਆ ਦੇਖੋ, ਨੋਨਾ ਬਾਈ ਵੀ ਅੱਜ ਪਹੁੰਚਿਆ ਵਾ ਚੰਡੀਗੜ੍ਹੋਂ, ਪੰਡਤ ਜੀ ਵੀ ਫਿਰਦੇ ਨੇ। ਲਓ ਜੀ ਮਿੱਤਰੋ, ਕਰਤਾ ਕੰਪਲੀਟ ਤੇ ਹੱਬਾਂ ਨੂੰ ਰੰਗ ਵੀ ਮਾਰਤਾ। ਦੇਖੋ ਰੰਗ ਕਿੰਨਾ ਘੈਂਟ ਵੱਜਿਆ, ਲੈ ਕਿਵੇਂ ਪਿਆ ਆ ਰੰਗ। ਜੌਂਡੀਅਰ ਨੇ ਦਿੱਤਾ, ਤੁਰਦਾ ਰੰਗ, ਪਤਾ ਨਹੀਂ ਸਮਝ ਤੋਂ ਬਾਹਰ ਆ। ਆ ਵੀ ਨਾਲ ਨਹੀਂ ਮਿਲਿਆ, ਦੇਖੋ ਲੈਦਾ ਹੀ ਝਾਕਦਾ।
ਬਣਾਤਾ ਫਿਰ ਓਰੀਜਨਲ ਟਰੈਕਟਰ। ਆਹ ਡੁਪਲੀਕੇਟ ਆ। ਲਓ ਆਪਾਂ ਪਾਲੇ ਸਰਬਨ ਸਿੰਘ ਸੰਗਰੀਆ, ਇਹਨਾਂ ਦਾ ਮਾੜਾ ਮੋਟਾ ਕੰਮ ਕਰਾਉਣਾ, ਜਿਹੜੀਆਂ ਪੱਕੀਆਂ ਜਿਹੀਆਂ ਘਸ ਗਈਆਂ, ਇਹ ਲੈ ਕੇ ਚੱਲਦੇ ਆ ਆਪਾਂ ਸ਼ੌਂਕੀ, ਖੜਾ ਕੇ ਆਉਂਦੇ ਆ ਇਹਨਾਂ ਨੂੰ ਵਰਕਸ਼ਾਪ 'ਚ ਤੇ ਕਰ ਦੂਗਾ ਫੋਰਮੈਨ। ਕਰੋ ਚੈੱਕ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੈਰੋਂ ਦਾ ਨਵੀਂ ਲੁੱਕ ਦੇ ਵਿੱਚ। ਆਹ ਨੰਬਰ ਹੈ ਜੇ ਕਿਸੇ ਵੀਰ ਨੇ ਬਣਾਉਣੀਆਂ ਹੋਣ।
14 ਨੰਬਰ ਬੈਰ।
ਲਓ ਜੀ, ਵੱਡੇ ਬੈਰਿੰਗਾਂ ਦੇ ਨਾਲ 14 ਦਾ ਬੈਰਿੰਗਾਂ ਵੱਡਾ, ਤੇ ਸਾਰੇ ਸਕਰੈਪਰ ਖੁੱਲਦੇ ਕਰੇ ਨੇ ਮਿੱਟੀ ਲਾਉਣੇ ਵਾਲੇ। ਆਹ ਲਓ, ਚੌਰਸਾ ਫਰੇਮ ਆ ਸਾਰੀ, ਹੈਵੀ, ਪੂਰੀ ਫੁੱਲ ਹੈਵੀ ਫਰੇਮ ਆ, ਫੁੱਲ ਹੈਵੀ। ਉੱਪਰਲੇ ਸਾਰੇ ਨਟ ਨੋਟ ਜੋ ਵੀ ਕੁਛ ਹੈਗਾ, ਡਬਲ ਗੈਂਡੇ ਦੇ ਤਵੇ। 9-9 ਦਾ ਸੈੱਟ ਹੈ।